ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੁਰਸਾਹਿਬ ਸਿੰਘ ਲਿਆਏ ਆ ਸਾਗ ਤੇ ਕਹਿੰਦਾ ਕਿ 500 ਰੁਪਈਆ ਉੱਕਾ ਪੁੱਕਾ ਦੇ ਦਿਓ ਮੈਨੂੰ ਤੇ ਫੇਰ ਮੈਂ ਵੇਚ ਦਿੰਦਾ ਵਾਂ ਸਾਰਾ ਤੁਹਾਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਡਏ ਸਾਗ ਚੱਲਣ ਤੇ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ। ਸਾਗ ਛਿੱਲਣ ਡੇ ਤੇ ਛਿੱਲੋ ਫਿਰ ਦਿਖਣ ਡਏ ਛਿੱਲਣ ਡਏ ਤੁਸੀਂ ਵਧੀਆ।
ਆਹੋ ਤੇ ਗੁਰਸਾਹਿਬ ਸਮਾਂਦਾ ਵੀ ਹੋਰ ਚਾਹੀਦਾ। ਅਸੀਂ ਆਖਿਆ ਆਹ ਹਾਲੀ ਮੁੱਕ ਲੈਣ ਦੇ ਫਿਰ ਹੋਰ ਲੈ ਆਵੀਂ।
ਕੀ ਆਂਦੇ ਹੋਰ ਚਾਹੀਦਾ ਤੇ ਲੈ ਆਵਾਂ?
ਆਹੋ।
ਹਾਂ।
ਤੇ ਆਂਦਾ ਵੇਚ ਮੈਂ ਕਿਹਾ ਇਹੋ ਜਿਹੀ ਗੱਲ ਤਾਂ ਆਪਾਂ ਸ਼ੁਰੂ ਤੋਂ ਨਹੀਂ ਕੀਤੀ।
ਹਾਂ।
ਸਾਗ ਤਾਂ ਸ਼ੁਰੂ ਤੋਂ ਬਹੁਤ ਹੁੰਦਾ ਰਿਹਾ ਵਾ।
ਹੂੰ।
ਪਰ ਚਲੋ ਭੈਣਾਂ ਨੂੰ ਦਵਾਂਗੇ।
ਹੂੰ।
ਭੈਣਾਂ ਯਾਦ ਕਰਨਗੀਆਂ ਵੀ ਵੀਰ ਸਾਗ ਲਿਆਇਆ ਵਾ।
ਅੱਛਾ।
ਹੈਂ?
ਠੀਕ ਆ।
ਤੇ ਸਾਗ ਵੀ ਐਰਕਾਂ ਏਦਾਂ ਹੀ ਸਰਤੇ ਜੇ
ਨਹੀਂ ਉਹ ਮਜ਼ਾਕ ਹੀ ਕਰਨ ਡਏ ਸੀਗੇ ਉਹ ਸੁਣਨੀ ਡੇ ਆਂਦੇ 500 ਰੁਪਈਏ ਦਾ ਉੱਕਾ ਪੁੱਕਾ ਢੇਰੀ ਦਾ ਮੁੱਲ ਕਰ ਲਓ ਵੀ ਮੈਂ ਕਿੱਲੋ ਕਿੱਲੋ ਨਹੀਂ ਤੋਲਣਾ ਆਂਦਾ।
ਆ ਮਜ਼ਾਕ
ਇਹ ਗੱਲ।
ਹਾਂਜੀ ਹਾਂ
ਤਾਂ ਕਰਕੇ।
ਵਧੀਆ।
ਸਾਗ ਬੜਾ ਵਧੀਆ ਵਾ। ਸਾਡੇ ਨਾ ਪੱਠੇ ਐਰਕੀ ਪਛੇਤੇ ਸੀਗੇ। ਪਹਿਲਾਂ ਹਰ ਸਾਲ ਹੀ ਆਪਾਂ ਗੇਤਾ ਬਰਸਨ ਬੀਜਦੇ ਹੁੰਦੇ ਸੀ ਤੇ ਮੁੜ ਕੇ ਫਿਰ ਐਰਕੀ ਸਾਡਾ ਝੋਨੇ ਵਾਲਾ ਥਾਂ ਸੀ ਪਨੀਰੀ ਵਾਲਾ ਉਹ 'ਚ ਵੀ ਗਿਆਰਾਂ ਇੱਕੀ ਲਾਤੀ ਤੇ ਤਾਂ ਕਰਕੇ ਫਿਰ।
ਹਾਂ।
ਤੇ ਉਹ ਲੇਟ ਹੋ ਗਿਆ ਬਰਸਨ ਸਾਡਾ ਐਰਕੀ। ਤੇ
ਤੇ ਮਾਸੀ ਜੀ ਆਏ ਆ ਲੈਣ ਦੰਦਪਾਲ ਦੀ ਭੈਣ ਜੀ ਆਏ ਆ। ਤੇ ਉਹ ਮੈਂ ਉਹਨਾਂ ਨੂੰ ਚੱਲ ਕੇ ਹੁਣ ਦੇਣ ਡਏ ਆ
ਆ ਮੇਰੇ ਭੈਣ ਜੀ ਆ ਵਿਚਾਰੇ ਆਏ ਹੋਏ ਹਨ ਕਿਤੇ ਬੜੀ ਚਿਰੀ। ਉਹ ਵੀ ਮੇਰੀ ਮਾਤਾ ਆਈ ਹਫਤਾ ਹੋ ਗਿਆ ਸਾਨੂੰ ਮਿਲਣ ਵਾਸਤੇ। ਤੇ ਉਹ ਆਂਦੀ ਵੀ ਇੱਥੇ ਕਵਲ ਨੂੰ ਸੱਦੋ ਕਵਲ ਆਵੇ ਮੈਨੂੰ ਮਿਲ ਕੇ ਜਾਵੇ। ਅਸੀਂ ਆਖਣ ਡੇ ਵੀ ਤੁਸੀਂ ਜਾ ਕੇ ਉੱਥੇ ਮਿਲ ਆਓ ਤੇ ਕਹਿੰਦੀ ਵੀ ਨਹੀਂ ਇੱਥੇ ਕਵਲ ਨੂੰ ਸੱਦੋ ਪਹਿਲੋਂ। ਅੱਜ ਕਵਲ ਵਿਚਾਰੀ ਨੇ ਉਹਦਾ ਦਿਨ ਨਹੀਂ ਚੜ੍ਹਨ ਦਿੱਤਾ ਇਸ ਵਕਤ ਹੀ ਆ ਗਈ ਨਿਆਣਿਆਂ ਦੀ ਸਕੂਲ ਬੱਸ ਦੇ ਉੱਤੇ।
ਉਦਾਂ ਤਾਂ ਚੱਲ ਆਉਣਾ ਹੀ ਪਰ ਸਾਗ ਦਾ ਚਾਅ ਭੈਣ ਨੂੰ ਜ਼ਿਆਦਾ ਸੀ। ਵੀ ਜਾਊਂਗੀ ਤਾਂ
ਆਹੋ ਭੈਣ ਨੇ ਨੀ ਸਾਗ ਖੜਨਾ ਆਂਦੀ ਮੈਂ ਨਹੀਂ ਖੜਨਾ ਸਾਗ ਸਾਡੇ ਵਾਧੂ ਆਂਦੀ। ਹੁਣ ਤੇ ਥੋੜਾ ਹੀ ਰਹਿ ਗਿਆ ਛਿੱਲਣ ਵਾਲਾ ਹੁਣ ਮਾਰ ਦੋ ਹੱਥ ਗਾਂ ਛੇ ਛੇਤੀ।
ਆਹੋ ਚਲੋ ਡਏ ਆ।
ਲੈ ਅਜੇ ਛਿਲਿਆ ਨਹੀਂਗਾ
ਹਾਏ ਤੁਸੀਂ ਆ ਵੀ ਗਏ ਆ?
ਮੈਂ ਆ ਸ਼ਲਗਮ ਲੈ ਕੇ ਆਇਆ।
ਸ਼ਲਗਮ ਲੈਂਦੇ ਆ?
ਹੂੰ।
ਚਲੋ ਠੀਕ ਆ।
ਤੇ ਮੈਂ ਤੇ ਪਾਂਡੇ ਘੋਰ ਲਿਆਉਣੀ ਸਾਗ ਦੀ ਅਜੇ।
ਕੀ ਕਰਨ ਨੂੰ?
ਮੈਂ ਕਿਹਾ ਤੁਸੀਂ ਛਿਲੀ ਜਾਓ ਦਵਾ ਦਾ ਤੇ ਮੈਂ ਲਈ ਆਉਣਾ ਵਾ ਤੇ ਜਿੰਨੂੰ ਦੇਣਾ ਦੇਈ ਜਾਓ।
ਅੱਛਾ ਅੱਛਾ। ਸੇਵਾ ਕਰਨੀ ਆ?
ਹੈ ਅੱਛਾ ਵੀਡੀਓ ਬਣਾਉਂਦੇ ਆ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆਹੋ ਵਲੋਗ ਬਣਾਉਣ ਡੇ
ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਤੇ ਇਹ ਆ ਭੈਣਾਂ ਦਾ ਪ੍ਰੋਗਰਾਮ ਚੱਲਣ ਡਿਆ ਇਹਨਾਂ ਨੂੰ ਇਹ ਵਿਹਲੀਆਂ ਬੈਠੀਆਂ ਐ। ਮੈਂ ਕਿਹਾ ਵਿਹਲੀਆਂ ਨਹੀਂ ਇਹਨਾਂ ਨੂੰ ਬਹਿਣ ਦੇਣਾ। ਤੇ ਸਾਗ ਇਹਨਾਂ ਨੂੰ ਦੇ ਲਿਆਣ ਕੇ ਦੇਣਾ।
ਦੱਸ ਜੇ ਅਸੀਂ ਵਿਹਲੀਆਂ ਬਹਿ ਹੀ ਗਈਆਂ ਵਾ ਅੱਜ ਤੇ ਤੁਹਾਡੇ ਕੋਲ ਜਰੀਆਂ ਨਹੀਂ ਗਈਆਂ?
ਹੈ?
ਵਿਹਲੀਆਂ ਬੈਠੀਆਂ ਤੁਹਾਡੇ ਕੋਲ ਜਰੀਆਂ ਨਹੀਂ ਗਈਆਂ ਫਿਰ?
ਨਹੀਂ ਜਰੀਆਂ ਗਈਆਂ ਵਾ ਉਹ ਤਾਂ ਨਹੀਂ ਕੋਈ ਗੱਲ।
ਹਾਂ।
ਮੈਂ ਤੁਹਾਨੂੰ ਕੰਮੀ ਲਾਇਆ ਵੇਖ ਲਾ।
ਬਹੁਤ ਧੰਨਵਾਦ ਤੁਹਾਡਾ।
ਮੈਂ ਇਹ ਮੈਂ ਪਤਾ ਕੀ ਵੇਖਣਾ ਸੀ? ਮੈਂ ਵੇਖਣਾ ਸੀ ਵੀ ਪੁਰਾਣਾ ਰਿਵਾਜ ਜਿਹੜਾ ਇਦਾਂ ਬੀਬੀਆਂ ਜਿਹੜੀਆਂ ਵਾ ਨਾ ਉਹ ਝੋਲੀਆਂ 'ਚ ਦਾਣੇ ਪਾ ਕੇ ਵਿੱਚ ਗੁੜ ਪਾ ਲੈਣਾ ਤੇ ਨਾਲੇ ਸਾਗ ਖਿਲੀ ਜਾਣਾ ਤੇ ਨਾਲੇ ਦਾਣੇ ਚੱਬੀ ਜਾਣੇ।
ਹੂੰ। ਹੂੰ। ਬੀਬੀ ਏਦਾਂ ਕਰਦੀਆਂ ਨੇ?
ਇਦਾਂ ਹੀ ਕਿ ਵਿੱਚ ਤੇਰੀ ਪਾ ਲੈਣੀ
ਹੂੰ।
ਅੱਛਾ।
ਝੋਲੀ ਤੋਂ ਉਦਾਂ ਹੀ ਖਾਈ ਜਾਣਾ ਤੇ ਚੱਲ ਦਬਾ ਦਬ।
ਤੇ ਹੁਣ ਤੇ ਬੀਬੀ ਇੰਨੀ ਸਫਾਈ ਹੋ ਗਈ ਇੰਨੀ ਸੁਚਮ ਵਰਤਣ ਡੈ ਪਏ ਆ ਲੋਕੀ। ਹੁਣ ਤੇ ਆਂਦੇ ਆ ਵੀ ਜੇ ਕੋਈ ਜੇ ਤੁਸੀਂ ਚੀਜ਼ ਖਾਣੀ ਆ ਤੇ ਬਾਅਦ ਚ ਖਾਓ ਤੇ ਹੱਥ ਧੋ ਕੇ ਕੰਮ ਕਰੋ ਜਿਹੜਾ ਕਰਨਾ।
ਆਹ ਗੰਦਲ ਕਿਉਂ ਤੋੜੀ ਨਿੱਕੀ ਆ ਨਿੱਕੀ ਗੰਦਲ ਕਿਉਂ ਤੋੜੀ ਨਾਲ? ਜੇ ਉਦੋਂ ਖਾਂਦੇ ਸੀ ਇਦਾਂ ਉਹ ਤਾਕਤਵਰ ਵੀ ਹੈਗੇ ਸੀ ਨਾ।
ਹਾਂ। ਹੂੰ।
ਇੰਨੀ ਸੁੱਚਮਨ ਵੀ ਨਹੀਂ ਸੀ ਚੰਗੀ।
ਆਹੋ ਨਹੀਂ ਨਹੀਂ ਸੋਚਣ ਚਾਹੀਏ ਹੁਣ ਚਲੋ ਲੋਕ
ਹੈ? ਉਹ ਤੇ ਚਲੋ ਹੱਥ ਧੋ ਕੇ ਖਾਓ ਉਹ ਕਰੋ ਉਹ
ਆਹੋ ਹੁਣ ਦੁਨੀਆ ਇਹ ਆ ਵੀ ਚਲੋ ਗੁਰੂ ਘਰ ਨਾਲ ਜੁੜੀ ਜਾਂਦੀ ਅੱਜ ਕੱਲ੍ਹ ਅੰਮ੍ਰਿਤਧਾਰੀ ਦੁਨੀਆ ਵਾ ਅੱਜ ਕੱਲ੍ਹ ਲੋਕੀ ਖਾਂਦੇ ਖੁੰਦੇ ਨਹੀਂ ਕਿ ਕੱਖ ਵੀ ਕੰਮ ਜਦੋਂ ਕਰਨਾ ਉਦੋਂ ਕਰਨਾ ਤੇ ਬਾਅਦ ਚ ਖਾਂਦੇ ਆ।
ਕੰਮ ਕੌਣ ਕਰਦਾ? ਕੰਮ ਤੇ ਕਰਦਾ ਹੀ ਕੋਈ ਨਹੀਂ।
ਹਾਂ।
ਸਫਾਈ ਵਾਲੀਆਂ ਤੇ ਉਦਾਂ ਰੱਖੀਆਂ ਘਰਾਂ 'ਚ।
ਹਾਂ।
ਤੇ ਆਪ ਦੋ ਫੁਲਕੇ ਲਾਉਣੇ ਆ ਤੇ ਕਦੀ ਜੇ ਉਹ ਗ- ਗੱਲ ਉਹ ਵੀ ਕੋਈ ਵੀ ਆਪ ਉਹ ਉਹ ਤੇ ਲਾ ਲੈਣੇ ਗੈਸ ਤੇ
ਇੱਕ ਵਾਰੀ ਵੇਖਣ ਦੋ ਇੱਕ ਵਾਰ ਵੇਖ ਕੇ ਆਉਣ ਦੋ। ਮੈਂ ਨਹੀਂ ਵੇਖਣਾ।
ਹੂੰ
ਤੇ ਚੱਲ ਖਾ ਕੇ ਵਿਹਲੀਆਂ।
ਹਾਂ
ਤੇ ਗੈਸ ਤੇ ਲਾਉਣੇ ਤੇ ਹੋਰ ਕਾਹਤੇ ਲਾਉਣੇ ਆ?
ਕਾਹਦੇ ਕੰਮ ਆ ਹੁਣ? ਅੱਗੇ ਚੁੱਲ੍ਹਿਆਂ ਤੇ ਅੱਗ ਬਾਲਣੀ ਅੱਗੇ ਚੁੱਲ੍ਹਿਆਂ ਤੇ ਲੱਥਦੇ ਸੀ।
ਨਹੀਂ ਅੱਗੇ ਚੱਲਿਆ ਤੇ
ਹਾਂਜੀ ਬੀਜੀ ਤੁਸੀਂ ਦੱਸੋ।
ਹਾਂਜੀ ਅੱਗੇ ਚੱਲਿਆ ਤੇ ਰੋਟੀ ਪਕਾਉਣੀ ਸਾਗ ਧਰਨਾ।
ਹਾਂ
ਅੱਛਾ
ਸਾਰਾ ਦਿਨ ਕੰਮ ਮੁੱਕਣਾ ਨਾ।
ਹਾਂ
ਅੱਛਾ
ਭੱਜ ਕੇ ਆਹ ਕਰ ਲਾ ਭੱਜ ਕੇ ਆਹ ਕਰ ਲਾ ਦਾਣੇ ਤਾਈਆਂ ਝੋਲੀ ਚ ਪਾਈਦੇ ਸੀ।
ਅੱਛਾ।
ਤੇ ਵੀ ਚਲੋ
ਵੀ ਮੇਰਾ ਖਾਣ ਦਾ ਟਾਈਮ ਨਹੀਂ ਲੱਗਦਾ ਹੁੰਦਾ ਕੰਮ ਹੀ ਕਰੀ ਜਾਣਾ।
ਬਸ।
ਕੰਮ ਹੁਣ ਪਤਾ ਕੀ ਆ? ਬੀਬੀਆਂ ਦੋ ਫੁਲਕੇ ਲਾਉਂਦੀਆਂ ਖਾ ਲੀਆਂ ਤੇ ਚੱਲ ਵਿਹਲੀਆਂ।
ਜਿਹਦੇ ਘਰ ਹੁਣ ਆ ਸਾਡੇ ਇੰਨਾ ਬੱਗ ਬੈਠਾ ਜਿਹੜਾ।
ਇਹ ਤੇ ਹੁਣ ਪ੍ਰਾਹੁਣੀਆਂ ਆਈਆਂ ਪ੍ਰਾਹੁਣੀਆਂ ਨੂੰ ਵਗ ਦੱਸਣ ਡਈ ਨਹੀਂ ਨਹੀਂ ਹੁਣ ਤੂੰ ਪ੍ਰਾਹੁਣੇ ਨੂੰ ਵਗ ਦੱਸਣ ਡਈ ਆ
ਤੇ ਇਹਨਾਂ ਨੇ ਇਹ ਹੁਣ ਦੋਵਾਂ ਫੁਲਕਿਆਂ ਨਾਲ ਸਰ ਜੂਗਾ ਇੱਥੇ ਹੂੰ ਨਹੀਂ ਵਾਕਈ ਤੇ ਨਹੀਂ ਦੱਸਣੀ ਚਲੋ ਮਜ਼ਾਕ 'ਚ ਗੱਲ ਕਰਨ ਡਈ ਆ।
ਅੱਗੇ ਤੇ ਇਹ ਆ ਵੀ ਚ- ਅੱਗੇ ਤੇ ਇਹ ਵੀ ਬੀਬੀਆਂ ਨੇ ਅੱਗ ਬਾਲਣੀ ਤੇ ਚੌਂਕੇ 'ਚ ਸਾਰਾ ਦਿਨ ਬੈਠੀਆਂ ਰਹਿਣਾ।
ਵੀ ਦੋਵਾਂ ਫੁਲਕਿਆਂ ਦੀ ਗੱਲ ਕਰਦੀ ਮੈਂ। ਹਾਂ। ਹੂੰ।
ਨਾਲੇ ਜਵਾਰ ਦੇ ਆਪੇ ਜੇ ਲਾਈ ਜਾਣੇ।
ਹੂੰ।
ਢੋਡੇ ਵੀ ਕਿਸੇ ਨੇ ਢੋਡੇ ਕਹਿੰਦਾ ਜਵਾਰ ਦੇ ਕੋਈ ਰੋਟੀ ਜਾਂਦਾ ਸੀ।
ਆਹੋ।
ਤੇ ਇਹ ਆ ਵੀ ਉਹਨਾਂ ਨੇ ਨਾਲੇ ਤਿੰਨ ਭੈਣਾਂ ਬੈਠੀਆਂ ਹੋਣੀਆਂ ਤੇ ਗੱਲਾਂ ਬਾਤਾਂ ਕਰਨੀਆਂ।
ਹੂੰ।
ਤੇ ਸਾਰਾ ਦਿਨ ਬਸ ਏਦਾਂ ਗੱਲਾਂ 'ਚ ਹੀ ਉਹਨਾਂ ਦਾ ਲੰਘਣਾ ਉਧਰੋਂ ਸਾਗ ਬਣ ਜਾਣਾ ਉਧਰੋਂ ਉਹਨਾਂ ਦੀਆਂ ਗੱਲਾਂ ਮੁੱਕ ਜਾਣੀਆਂ।
ਲੰਘਣਾ ਆਹੋ ਮਾਸੀ ਕਰੀ ਹੂੰ ਪੂਰਾ ਕਰ ਦੋ ਆਹੋ ਉਹ ਤੇ ਹੈ ਹੀ।
ਆਹ ਗੱਲਾਂ ਹੁੰਦੀਆਂ ਸੀ।
ਚੱਲ ਅੱਛਾ ਸਰ ਗਿਆ ਕਿ
ਤੇ ਬਾਕੀ ਜਿਹੜੀ ਚੁਗਲੀ ਦੀ ਤੂੰ ਗੱਲ ਕਰਦੀ ਹੈ ਚੁਗਲੀ ਚੁਗਲੀ ਬਾਬਾ ਫਰੀਦ ਜੀ ਪਤਾ ਕੀ ਕਹਿੰਦੇ ਆ?
ਹੂੰ। ਹੂੰ।
ਆਂਦਾ ਉਹ ਮੇਰੇ ਮਾਂ ਪਿਓ ਤੋਂ ਵੀ ਉੱਚਾ ਵਾ ਜਿਹੜਾ ਮੇਰੀ ਚੁਗਲੀ ਕਰਦਾ।
ਅੱਛਾ।
ਬਾਬਾ ਫਰੀਦ ਨੇ ਇਹ ਗੱਲ ਆਖੀ ਆ।
ਹੂੰ।
ਇਹ ਬਾਬੇ ਕਬੀਰ ਨੇ।
ਫੇਰ ਚੇਤਾ ਕਰ ਲੋ
ਆਹੋ ਬਾਬੇ ਕਬੀਰ ਨੇ ਇਹ ਗੱਲ ਆਖੀ ਵੀ ਜਿਹੜਾ ਚੁਗਲੀ ਕਰਦਾ ਨਾ ਉਹ ਮੇਰੇ ਮਾਂ ਪਿਓ ਤੋਂ ਉੱਚਾ ਵਾ।
ਹੂੰ ਅੱਛਾ।
ਆਂਦਾ ਕਿਉਂਕਿ ਮੇਰਾ ਮਾਂ ਪਿਓ ਜਦੋਂ ਮੈਂ ਜਨਮ ਲੈਨੇ ਆਪਾਂ ਉਦੋਂ ਮਾਂ ਪਿਓ ਸਾਡਾ ਗੰਦਗੀ ਸਾਡੀ ਸਾਫ਼ ਕਰਦਾ।
ਹੂੰ ਹੂੰ।
ਕਰਦਾ ਨਾ ਤੇ ਆਂਦਾ ਵੀ ਜਿਹੜਾ ਬੰਦਾ ਚੁਗਲੀ ਕਰਦਾ ਨਾ ਉਹ ਆਪਣੇ ਮੂੰਹ ਨਾਲ ਗੰਦਗੀ ਸਾਡੀ ਸਾਫ਼ ਕਰਨ ਡਿਆ ਵਾ।
ਹੂੰ। ਵਾਹਿਗੁਰੂ।
ਉਹ ਤਾਂ ਉਹਨੂੰ ਅਹੁਦਾ ਉੱਚਾ ਦੇਤਾ ਚੁਗਲੀ ਵਾਲੇ ਬੰਦੇ ਨੂੰ ਮਾਲਕ ਨੇ ਅਹੁਦਾ ਉੱਚਾ ਦਿੱਤਾ।
ਹੂੰ।
ਆਂਦਾ ਉਹ ਆਪਣੇ ਉਹ ਮਾਂ ਪਿਓ ਦੇ ਹੱਥਾਂ ਪੈਰਾਂ ਨਾਲ ਗੰਦਗੀ ਸਾਫ਼ ਕਰਦੇ ਸੀ। ਉਹ ਆਪਣੇ ਮੂੰਹ ਨਾਲ ਚੁਗਲੀਆਂ ਕਰਕੇ ਤੇ ਸਾਡੀ ਗੰਦਗੀ ਸਾਫ਼ ਕਰਨ ਡਿਆ।
ਹੂੰ। ਵਾਹਿਗੁਰੂ ਵਾਹਿਗੁਰੂ।
ਆਂਦਾ ਮੂੰਹ ਉਹ ਮੇਰੇ ਮਾਂ ਪਿਓ ਤੋਂ ਵੀ ਉੱਚਾ।
ਸਹੀ ਗੱਲ ਆ ਚੁਗਲੀ ਨਹੀਂ ਕਰਨੀ ਚਾਹੀਦੀ ਪਰ ਬੀਬੀਆਂ ਨਹੀਂ ਟਲਦੀਆਂ ਗੱਲ ਸਹਿ ਸੁਭਾਅ ਭੈਣ ਤੇਰੇ ਕੋ ਕੀਤੀ ਆ ਗਾਂਹ ਨਾ ਗੱਲ ਕਰੀਂ।
ਨਹੀਂ ਚਾਹੀਦੀ।
ਭੈਣ ਤੇਰੇ ਕੋ ਕੀਤੀ ਆ ਗਾਂਹ ਨਾ ਕਰੀਂ। ਪਰ ਇਹ ਭਾਗ 'ਚ ਬੈਠੀ ਆ ਤੇਰੇ ਕੋ ਗੱਲ ਕੀਤੀ ਆ ਗਾਂਹ ਨਾ ਕਰੀਂ। ਤੂੰ ਵੀ ਕਹਿੰਦੀ ਹੁੰਦੀ ਕਿ ਨਹੀਂ?
ਕਿਹੜੇ ਤੇਰੇ ਭਲੇ ਭਾਗ ਤੇਰੇ ਕਿਹੜੇ ਐਵੇਂ ਰੌਲਾ ਪਾਈ ਜਾਂਦੀ ਪਤਾ ਗੱਲ ਕੀ ਆ?
ਤੂੰ ਵੀ ਕਹਿੰਦੀ ਹੁੰਦੀ ਆ? ਆਹੋ। ਤੇ ਇਹ ਆ ਵੀ ਮੁੜ ਕੇ ਗੱਲ ਏਦਾਂ ਕਰਦਿਆਂ ਕਰਦਿਆਂ ਗੱਲ ਸਾਰੇ ਪਿੰਡ 'ਚ ਫੈਲ ਜਾਂਦੀ ਆ।
ਫਿਰ ਪਤਾ ਕੀ ਗੱਲ ਹੁੰਦੀ ਓ?
ਹੂੰ।
ਫਿਰ ਕਹੀ ਤੂੰ ਕਿੱਥੋਂ ਸੁਣੀ? ਤੂੰ ਕਿੱਥੋਂ ਸੁਣੀ? ਫਿਰ ਮੂੰਹ ਤੇ ਹੋਣਾ ਪੈਂਦਾ।
ਆ ਘੁੰਮ ਘੁਮਾ ਕੇ ਉੱਥੇ ਗੱਲ ਜਾਣੀ ਫੇਰ ਕੇ ਇਹ ਤੇ ਹੈ ਹੀ ਆ।
ਹਾਂ ਤੇ ਪਾਂਡੇ ਕ ਸਾਗ ਦੀ ਹੋਰ ਲਿਆਵਾਂ?
ਨਹੀਂ ਨਹੀਂ ਹੋਰ ਨਹੀਂ ਹੁਣ ਲਿਆਉਣਾ ਹੁਣ ਬੜਾ ਵਾ ਇੰਨਾ ਹੀ।
ਹਾਂ
ਇਹ ਆ ਵੀ ਸਾਗ ਵੇਖਣ ਨੂੰ ਕਿੱਡੀ ਪੰਡ ਲੱਗਣ ਡਈ ਸੀ ਤੇ ਪੱਤੇ ਬਹੁਤ ਜ਼ਿਆਦੇ ਲੱਥ ਗਏ ਆ।
ਹਾਂ। ਅੱਛਾ।
ਤੇ ਸਾਗ ਤੇ ਫਿਰ ਹੁਣ ਹਿਸਾਬ ਦਾ ਹੀ ਰਹਿ ਗਿਆ ਵਾ। ਤੇ ਕੋਈ ਗੱਲ ਨਹੀਂ ਬਾਕੀ ਹੁਣ ਸਵੇਰੇ ਲੈ ਆਇਓ ਫੇਰ ਸਾਗ ਕੱਢ ਲਾਂਗੇ।
ਚੱਲ ਕੋਈ ਨਹੀਂ ਜਿੰਨਾ ਵੀ ਰਹਿ ਗਿਆ। ਅੱਛਾ।
ਤੇ ਹੁਣ ਜਿਹੜੇ ਸ਼ਲਗਮ ਆ ਤੇ ਇਹ ਮੈਂ ਧੋ ਲੈਣੀ ਆ।
ਇਹ ਬਾਕੀ ਇਹ ਭੈਣ ਇਹ ਭੈਣ ਭਰਾਵਾਂ ਨੇ ਦੱਸਣਾ ਚਾਹੁੰਦੇ ਅਸੀਂ ਇਕੱਲਿਆਂ ਨੇ ਸਾਗ ਨਹੀਂ ਗਾਏ ਬਣਾਉਣਾ ਇਹ ਡਿਮਾਂਡਾਂ ਵਾ। ਇਹ ਡਿਮਾਂਡਾਂ ਦੇਣੀਆਂ ਕਿਸੇ ਦੀਆਂ। ਤੇ ਪਿੰਡ ਦੇ ਵਿੱਚ ਜਿਹੜੀਆਂ ਭੈਣ ਭਰਾਵਾਂ ਨੇ ਸਾਨੂੰ ਆਖਿਆ ਵਾ ਅਸੀਂ ਤੇ ਉਹਨਾਂ ਨੂੰ ਆਖਿਆ ਵੀ ਸਾਡੇ ਕੋਲ ਟੁੱਟਦਾ ਨਹੀਂ ਤੋੜ ਕੇ ਜਾ ਕੇ ਲੈ ਆਓ। ਪਰ
ਸਾਡੇ ਗੁਆਂਢੀ ਆ ਇੱਥੇ ਲਾਗੇ ਹੀ ਆ ਮੰਗਣ ਡਏ ਆ ਤੇ ਅਸੀਂ ਆਖਿਆ ਚੱਲ ਜਾ ਕੇ ਉੱਥੇ ਬੰਬੀ ਤੋਂ ਲੈ ਆਓ ਤੇ ਕਹਿੰਦੇ ਨਹੀਂ ਆਖੇ।
ਤੇ ਤੇ ਨਹੀਂ ਉਹ ਉਹ ਉਹਨਾਂ ਕੋਲ ਆਂਦੇ ਵੀ ਨਹੀਂ ਆਉਂਦਾ ਸਾਡੇ ਕੋਲ।
ਚੱਲ ਕੋਈ ਨਹੀਂ
ਮੈਂ ਤੇ ਜੇ ਆਖੇ ਤੇ ਜੇ ਵਿਹਲੀ ਆ ਤੇ ਮੈਂ ਇੱਕ ਪੰਡ ਹੋਰ ਲੈ ਆਵਾਂ।
ਹੂੰ। ਉਹ ਨਾ ਬਾਬਾ ਇੰਨਾ ਬੜਾ ਬਸ ਠੀਕ ਵਾ।
ਨਹੀਂ ਤੂੰ ਆਂਦੀ ਹੁੰਦੀ ਨਾ ਸ਼ੇਰ ਬਣ ਕੇ ਇੱਕ ਪੰਡ ਹੋਰ ਲੈ ਆ। ਤੇ ਅੱਜ
ਪ੍ਰਾਹੁਣੀ ਆਈ ਆ ਮੇਰੀ ਭੈਣ ਭੈਣ ਜੀ ਕਰੋ ਗੱਲਬਾਤ ਤੁਸੀਂ ਵੀ ਕੋਈ।
ਨਹੀਂ ਨਹੀਂ ਇਹ ਮੈਨੂੰ ਆਂਦੀ ਹੁੰਦੀ ਵੀ ਜੇ ਮੈਂ ਪੰਡ ਇੱਕ ਲੈਂਦੀ ਨਾ ਇਹਨੇ ਕਹਿਣਾ ਸ਼ੇਰ ਬਣ ਕੇ ਇੱਕ ਹੋਰ ਲੈ ਆ।
ਆਗਾਂ ਦੀ ਆਗ ਲਿਆਉਂਦੇ ਹੁੰਦੇ ਨਾ ਸਿਆਲ 'ਚ ਜਿੱਦਾਂ ਤੇ ਆਖਣਾ ਇੱਕ ਪੰਡ ਹੋਰ ਲੈ ਵੀ ਚੱਲ ਹੋਰ ਪੱਠੇ ਜੁੜ ਜਾਣਗੇ। ਤਾਂ ਕਰਕੇ ਕਹਿਤਾ ਵਾ।
ਤੇ ਮੈਂ ਕਿਹਾ ਇੱਕ ਪੰਡ ਹੋਰ ਮੈਂ ਲੈ ਆਉਂਦਾ।
ਹੁਣ ਮੇਰੀ ਭੈਣ ਆਈ ਮੈਂ ਉਹਦੇ ਨਾਲ ਵੀ ਕੋਈ ਗੱਲਬਾਤ ਕਰ ਲਾਂ ਦੁੱਖ ਸੁੱਖ ਫੋਲ ਲਾਂ।
ਖੋਲੋ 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 ਦੋਵੇਂ ਭੈਣਾਂ ਇਕੱਠੀਆਂ ਹੋਈਆਂ ਤੀਜੀ ਨਾਲ ਮਾਂ ਰਲੀ ਤੁਹਾਡੀ। ਤੇ ਤੇ ਦੋ ਕੁੜੀਆਂ ਤੇ
ਨਹੀਂ ਇੱਕ ਬੰਨੇ ਮਾਂ ਵਾ ਤੇ ਇੱਕ ਬੰਨੇ ਸੱਸ ਵਾ ਚੁਗਲੀਆਂ ਭੈਣਾਂ ਭੈਣਾਂ ਨੇ ਗੱਲਾਂ ਅਸੀਂ ਕਿੱਥੋਂ ਕਰ ਲੈਣੀਆਂ ਢਿੱਡ ਕਿੱਥੋਂ ਫੋਲ ਲੈਣਾ ਆਪਾਂ।
ਨਹੀਂ ਤੁਸੀਂ ਏਦਾਂ ਕਰੋ ਨਹੀਂ ਨਹੀਂ ਮੈਂ ਚੱਲ ਚੱਲਿਆ ਆਪੇ ਪੱਠੇ ਲੈ ਕੇ ਚੱਲ ਚੱਲਿਆ ਉਧਰ।
ਇੱਕ ਤੁਸੀਂ ਵਿੱਚ ਜੇ ਵਿੱਚ ਕਾਏ। ਹਾਂ।
ਤੇ ਤੁਸੀਂ ਦੋਵੇਂ ਭੈਣਾਂ ਉਹ ਉਧਰ ਚੱਲ ਜਾਓ ਉਧਰ।
ਗੇਜੇ ਘਰ?
ਆਹ ਨਾਲੇ ਧੁੱਪੇ ਬਹੁਤ ਗੱਲਾਂ ਬਾਤਾਂ ਤੁਸੀਂ ਆਖੋ ਆਜੋ ਧੁੱਪ ਸੇਕੀਏ।
ਅੱਛਾ।
ਆਜੋ ਧੁੱਪ ਸੇਕੀਏ। ਤੇ ਬਸ ਉੱਥੇ ਜਾ ਕੇ ਧੁੱਪ ਧੁੱਪ ਸੇਕਣ ਦਾ ਬਹਾਨਾ।
ਹੂੰ ਤੇ ਜੇ ਤੇ ਜੇ ਅਸੀਂ ਧੁੱਪ ਸੇਕਣ ਚੱਲ ਗਏ ਤੇ ਨੌਵਾਂ ਤੁਹਾਡੀਆਂ ਕੁੜੀਆਂ ਨੇ ਆਖਣਾ ਵਾ ਵੀ ਮਾਸੀ ਤੇ ਮੰਮੀ ਉੱਧਰ ਗਈਆਂ ਤੇ ਅਸੀਂ ਵੀ ਧੁੱਪੇ ਉੱਥੇ ਜਾਂਦੇ ਆ।
ਹੈਂ। ਨਹੀਂ ਇੱਥੇ ਧੁੱਪ ਬਥੇਰੀ ਉਹਨਾਂ ਵਾਸਤੇ ਬਥੇਰੀ ਹੈ ਤੁਹਾਡੇ ਵਾਸਤੇ ਜ਼ਿਆਦੀ ਟਿਕੀ ਉਧਰ
ਕਿਉਂ ਕੁਲਜੀਤ? ਹੈ ਕੁਲਜੀਤ?
ਹਾਂਜੀ।
ਤੁਸੀਂ ਕਿਹੜਾ ਸਾਡੇ ਮਗਰ ਆਓਗੀਆਂ?
ਨਹੀਂ ਅਸੀਂ ਨਹੀਂ ਆਉਂਦੇ।
ਟਿਕੀ ਧੁੱਪ ਕੁੜੀਓ ਆ ਨੌਵਾਂ ਹੱਡੀਆਂ ਆਂਦੀਆਂ ਵੀ ਤੁਸੀਂ ਆਪਣਾ ਢਿੱਡ ਫੋਲੋ ਕੋਈ ਗੱਲ
ਤੁਸੀਂ ਢਿੱਡ ਫੋਲ ਲਓ ਆਪਣਾ ਜਾ ਕੇ।
ਆਪਣਾ ਵੀ ਢਿੱਡ ਫੋਲ
ਨਹੀਂ ਆਹੋ ਚੰਗਾ।
ਆਹੋ ਅਸੀਂ ਆਪਣਾ ਫੋਲ ਲੈਂਦੇ ਆਂਗੇ।
ਅਸੀਂ ਢਿੱਡ ਫੋਲ ਲਿਆ ਪੁੱਤ।
ਆਹੋ।
ਤਰੀਕ ਤੋਂ ਗੁਰਨਵਾਜ
ਹੈਂ?
ਬਾਕੀ ਇਹ ਆ ਵੀ ਚੱਲ ਸ਼ਾਹ ਸਾਗ ਜਿਹੜਾ ਸਿਆਲ ਦੀਆਂ ਸਗਾਤਾਂ ਵਾ ਸ਼ਲਗਮ ਤੇ ਸਾਗ
ਉਹ ਗੁਰਨਵਾਜ
ਇੱਕ ਦੇ
ਇਹੋ ਹੀ ਹੁਣ
ਬਿਲਕੁਲ ਬਿਲਕੁਲ।
ਇੱਕ ਦੇ
ਚੰਗੇ ਲੱਗਦੇ ਹਨਾ।
ਇਹ ਜਿਹੜੀਆਂ ਚੀਜ਼ਾਂ ਨਾ
ਇੱਕ
ਹੂੰ।
ਅੱਗੇ ਇਹ ਵੀ ਭੜੋਲੀ ਬਣਾਉਣੀ ਤੇ ਭੜੋਲੀ ਦੇ
ਦੇ ਮਾਛੀ ਇੱਕ ਦੇ
ਹੈ ਨਹੀਂ ਖਤਮ ਹੋ ਗਿਆ।
ਵਿੱਚ ਲੋਕਾਂ ਨੇ ਰਿੰਨ੍ਹਣਾ ਤੌੜੀ ਦੇ ਵਿੱਚ।
ਉਹ ਵੇਖੋ।
ਹੂੰ।
ਮਿੱਟੀ ਦੀ ਤੌੜੀ ਹੋਣੀ।
ਉਹ 'ਚ ਰਿੱਝਦਾ ਹੁੰਦਾ ਸੀ ਤੇ ਨਾਲੇ ਉਹਨਾਂ ਨੇ ਗੱਲਾਂ ਬਾਤਾਂ ਕਰਨੀਆਂ। ਹੁਣ ਤੇ ਕੂਕਰਾਂ ਦਾ ਸਾਗ ਆ।
ਬੀਬੀ ਅੱਗੇ ਜਦੋਂ ਭੜੋਲੀਆਂ ਬਣਾਉਂਦੇ ਹੁੰਦੇ ਸੀ ਤੇ ਉਹ ਅੱਗ ਪਾ ਕੇ ਲੈ ਜਾਣੀ ਭੜੋਲੀਆਂ ਚ ਅੰਦਰ ਹਨਾ।
ਆਹੋ ਅੱਗ ਸੇਕਣ ਨੂੰ ਲੈ ਜਾਣੀ ਤੇ ਅੱਗੇ ਹੁੰਦੇ ਸੀ ਮਿੱਟੀ ਦੇ ਭਾਂਡੇ ਤੇ ਉਹ ਉੱਤੇ ਸਾਗ ਧਰਨਾ।
ਅੱਗ ਸੇਕਣ ਨੂੰ ਮਿੱਟੀ ਦੀਆਂ ਭੜੋਲੀਆਂ 'ਚ ਹਾਂ। ਸਹੀ ਆ ਗਿਆ ਅੱਛਾ। ਹੂੰ।
ਹੁਣ ਬੀਬੀਆਂ ਰਾਤਾ ਵੀ ਆਹ ਸਿਲਵਰ ਦੇ ਪਤੀਲਿਆਂ 'ਚ ਧਰ ਲੋ ਕਿਉਂ ਕੜਛੀ ਮਾਰੀ ਤੇ ਉਹ ਟੁੱਟ ਨਾ ਜਾਵੇ ਤੌੜੀ ਟੁੱਟ ਜਾਂਦੀ ਸੀ।
ਹੂੰ।
ਉਹ ਜਿਹੜੀਆਂ ਜਿਹੜੀਆਂ ਕਚੱਜੀਆਂ ਸੀ ਨਾ ਉਹ ਮਿੱਟੀ ਦੀ ਤੌੜੀ ਹੁੰਦੀ ਚ ਸਾਗ ਤੇ ਉਹਨਾਂ ਨੇ ਤੋੜੀ ਤੋੜ ਲੈਣੀ।
ਆਹੋ। ਉਹਨਾਂ ਨੂੰ ਫਿਰ ਆਉਂਦਾ ਨਹੀਂ ਸੀ ਰਿੱਧਣ।
ਕੀ ਕਰਕੇ?
ਆਹੋ।
ਉਹ ਕੜਛੀ ਜਦੋਂ ਫੇਰਨੀ ਤੇ ਤੌੜੀ ਏਦਾਂ ਏਦਾਂ ਕਰਨਾ।
ਕੜਛੀ ਫੇਰਨੀ ਤੇ ਏਦਾਂ ਕਰਨਾ ਤੇ ਉਹ ਥੱਲੇ ਵੱਜ ਜਾਣਾ ਤੇ ਉਹ
ਸਾਗ
ਸਾਗ ਚੁੱਲ੍ਹੇ 'ਚ।
ਸਾਗ ਥੱਲੇ।
ਸਾਰਾ ਚੁੱਲ੍ਹੇ 'ਚ।
ਤੇ ਉਹ ਫਿਰ ਇੱਕ ਵਾਰ ਕਹਿੰਦਾ ਸੀ ਨਾ ਕਿੱਦਾਂ ਵੀ ਉਹ ਅਖੇ ਲਹਿਰ ਕੀ ਆ ਕਿਸੇ ਫੌਜੀ ਨੇ ਤੋਪ ਦੇ ਵਿੱਚ ਸਬਜ਼ੀ ਸੁੱਟੀ ਤੇ ਆਹ ਬੀਬੀ ਬੁਰਕੀ ਲਵਾ ਬੀਬੀ ਬੁਰਕੀ ਲਵਾ ਸਾਗ ਖਿੱਲਰ ਗਿਆ ਸਾਰਾ। ਇਹ ਨਾ ਫਿਰ ਚੁੱਲ੍ਹੇ 'ਚ ਬੁਰਕੀ ਲਾਉਣ ਡੈ ਪੈਣ ਵੀ।
ਉਹ ਫੇਰ ਉੱਤੋਂ
ਉਹ
ਆਹੋ ਥੱਲੇ ਕੱਢ ਕੱਢ ਚੁੱਲ੍ਹੇ 'ਚ।
ਇਕੱਠਾ ਕਰਨਾ। ਭਾਂਡਿਆਂ ਨੂੰ ਚੁੱਚ ਦੀ ਪਾ ਲਓ ਨਹੀਂ ਥੱਲੇ ਦਾ।
ਪਰ ਓਦਾਂ ਇਹ ਆ ਨਾ ਵੀ ਹੁਣ ਭਾਂਡੇ ਜਿਹੜੇ ਆ ਨਾ ਹੁਣ ਬੜੇ ਗਾੜੀ ਆ ਗਏ ਨਵੇਂ ਰਿਵਾਜਾਂ ਦੇ ਭਾਂਡੇ ਆ ਗਏ ਆ ਹੁਣ ਨਹੀਂ ਕੋਈ ਗੱਲ ਕਰਨ ਵਾਲੀ।
ਥੱਲੇ ਦਾ ਰਹਿਣ ਦੋ। ਇਹੋ ਹੀ ਕਿ
ਬਾਕੀ ਇਹ ਵੀ ਦੋਵੇਂ ਕੁੜਮਣੀਆਂ ਕੁੜਮਣੀਆਂ ਬੈਠੀਆਂ। ਇਹ ਮੇਰੀ ਸਾਸੂ ਮਾਂ ਵਾ।
ਹਾਂ। ਹਾਂ।
ਹੈ ਇਹ ਮੇਰੀ ਸਾਸੂ ਮਾਂ ਵਾ।
ਹਾਂ।
ਤੇ ਉਹ ਮੇਰੀ ਬੀਬੀ।
ਆ ਜੰਮਣ ਵਾਲੀ ਮਾਂ ਵਾ
ਆਹੋ ਮਾਂ।
ਆ ਜੰਮ ਜਨਮ ਦੇਣ ਵਾਲੀ ਮਾਂ ਵਾ।
ਜਨਮ ਦੇਣ ਵਾਲੀ ਮਾਂ। ਆ ਮੇਰੀ ਜਨਮ ਦੇਣ ਵਾਲੀ ਮਾਂ ਵਾ ਆ ਸਾਹਿਬ ਦੀ ਜਨਮ ਦੇਣ ਵਾਲੀ ਮਾਂ ਵਾ।
ਫਿਰ ਇਹਨਾਂ ਨੂੰ ਸਰੋਪੇ ਪਾਈਏ ਹੁਣ।
ਪਾ ਦੋ ਕਿ ਫੇਰ ਕੀ ਆ ਸਰਪੋ- ਸਰੋਪੇ ਪਾਉਣੇ।
ਨਹੀਂ ਹੁਣ ਇਹਨਾਂ ਦੀ ਆਵੇ ਖਾਣਾ ਦਾਣਾ ਬਣਨ ਲੱਗਾ
ਆਹੋ।
ਹਾਂ।
ਸਾਗ ਸ- ਸਗਮਲ ਹੋਰ ਜੋ ਵਰਾਇਟੀ ਬਣਾਉਣੀ ਉਹ ਬਣਾ ਲਿਓ। ਚਲੋ।
ਹਾਂ, ਬਾਕੀ
ਜੀਆਂ ਨਾਲ ਹੀ ਭਾਵ ਆ ਹੱਸਦੇ ਆ ਵੀ ਵਗ ਬੈਠਾ ਉਹ ਬੈਠਾ ਭੈਣ ਭਰਾ ਕੋਈ ਗੁੱਸਾ ਨਾ ਕਰੇ ਕੋਈ ਕਮੈਂਟ ਨਾ ਕਰਿਓ ਮਾੜਾ।
ਹਾਂ। ਹਾਂ ਨਹੀਂ।
ਉਹ ਤਾਂ ਅਸੀਂ ਮਜ਼ਾਕ ਕਰਨ ਡਏ ਹਾਂ।
ਹੂੰ।
ਬਿਲਕੁਲ ਬਿਲਕੁਲ।
ਜਿੱਥੇ ਚਾਰ ਜੀ ਆ ਉੱਥੇ ਰੌਣਕ ਵਾ। ਇਕੱਲੇ ਬੰਦੇ ਨੇ ਕਿਹਦੇ ਨਾਲ ਗੱਲਾਂ ਕਰ ਲੈਣੀਆਂ?
ਹੁਣ ਪਤਾ ਕੀ ਗੱਲ ਅੱਗੇ ਹੀ ਬਹੁਤ ਜ਼ਿਆਦਾ ਇਕੱਠ ਹੁੰਦਾ ਸੀ ਹੁਣ ਤੇ ਇਕੱਲੇ ਇਕੱਲੇ ਜੀ ਹੋ ਗਏ ਆ।
ਹਾਂ।
ਤੇ ਘਰ ਦੇ ਵਿੱਚ ਹੀ ਜੇ ਆਪਾਂ 6-7 ਜੀ ਆ ਨਾ ਸਾਡੀ ਆਪਸ ਵਿੱਚ ਨਹੀਂ ਬਣਦੀ।
ਹੂੰ। ਬਣਦੀ ਆ ਆਹੋ।
ਸਾਰਿਆਂ ਨੇ ਹੀ ਮੋਬਾਈਲ ਫੜੇ ਆ ਆਪੋ ਆਪਣਾ ਵੇਖਣ ਡਏ ਆ।
ਹੂੰ। ਆਹੋ।
ਕਿਸੇ ਨਾਲ ਗੱਲ ਹੀ ਨਹੀਂ ਕਰਦੇ ਬਾਹਰ ਦੀ ਗੱਲ ਤੇ ਛੱਡੋ ਵੀ ਬਾਹਰ ਫਲਾਨਾ ਨਹੀਂ ਕੁੰਦਾ ਮੇਰੇ ਨਾਲ ਢੀਂਗੜਾ ਨਹੀਂ ਕੁੰਦਾ।
ਕਰ। ਹੂੰ।
ਇਹ ਅਸੀਂ ਘਰ ਦੀਆਂ ਗੱਲਾਂ ਕਰਦੇ ਵੀ ਘਰੇ ਹੀ ਨਹੀਂ ਸਾਡੇ ਇੱਕ ਦੂਜੇ ਦੇ।
ਹੁਣ ਬੀਬੀਆਂ ਸਕੂਲੇ ਨਿਆਣੇ ਘਲਾਉਂਦੀਆਂ ਮਗਰੋਂ ਨਿਆਣਿਆਂ ਦੇ ਕੱਪੜੇ ਧੋਣੇ ਆਪ ਨਹਾਈ ਧੋਈ ਕਰਨੀ ਸਫਾਈਆਂ ਕਰਨੀਆਂ ਉਧਰੋਂ ਨਿਆਣੇ ਦੇ ਸਕੂਲੋਂ ਆਉਣ ਦਾ ਵੇਲਾ ਹੋ ਜਾਂਦਾ ਫੇਰ ਉਹਨਾਂ ਦਾ ਰੋਟੀ ਪਾਣੀ ਕਰਨਾ।
ਨਹੀਂ ਨਹੀਂ ਭੈਣਾਂ ਦਾ ਜਿਹੜਾ ਨਾ ਕੰਮ ਇਹ ਸਾਰਾ ਦਿਨ ਨਹੀਂ ਮੁੱਕਦਾ ਸਾਰਾ ਦਿਨ ਹੀ।
ਮੁੱਕਦਾ।
ਤੇ ਹਾਂ।
ਪਰ ਇੱਕ ਗੱਲ ਹੈਗੀ ਇਹ ਤੁਸੀਂ ਹੁਣੇ ਆਖਣ ਦੇ ਬੁੱਢੀਆਂ ਕੀ ਕਰਦੀਆਂ ਦੋ ਰੋਟੀਆਂ।
ਉਹ ਚਲੋ ਹੱਸਣ ਖੇਡਣ ਡਏ ਆ ਜੋ ਵੀ ਮਰਜ਼ੀ ਹੱਸਣ ਖੇਡਣ ਡਏ ਆ।
ਹੂੰ।
ਦੂਜੀ ਗੱਲ ਇਹ ਆ ਵੀ ਇਹਦਾ ਸਾਰਾ ਦਿਨ ਕੰਮ ਨਹੀਂ ਮੁੱਕਦਾ ਚਾਹ ਬਣਾਉਣੀ ਰੋਟੀ ਪਕਾਉਣੀ ਲੀੜੇ ਧੋਣੇ ਆਪ ਹੋਰ ਝਾੜੂ ਪੋਚਾ ਕਰਨਾ ਫਿਰ ਬੱਚਿਆਂ ਦਾ ਆ ਜਾਣਾ ਬੱਚਿਆਂ ਨੇ ਆ ਜਾਣਾ ਸਕੂਲੋਂ ਫਿਰ ਉਹਨਾਂ ਦਾ ਉਹ ਦਾਣਾ ਪਾਣੀ ਰੋਟੀ ਪਾਣੀ ਦੇਣਾ ਚਾਹ ਪਾਣੀ ਦੇਣਾ।
ਸਤਿ ਸ਼੍ਰੀ ਅਕਾਲ ਬੁਲਾਇਆ ਜਾ ਸਤਿ ਸ਼੍ਰੀ ਅਕਾਲ ਬੁਲਾਇਆ। ਹੂੰ। ਆਹੋ ਉਹ ਤੇ ਆਈ ਆ।
ਹੈ? ਤੇ ਫਿਰ ਰਾਤ ਦਾ ਹੋ ਜਾਣਾ ਵੇਲਾ। ਤੇ ਕੰਮ ਤੇ ਸਾਰਾ ਦਿਨ ਭੈਣਾਂ ਦਾ ਨਹੀਂ ਮੁੱਕਦਾ ਐਵੇਂ ਕਿਉਂ ਆਖੀਏ ਉਹ ਚਲੋ ਹੱਸਣ ਖੇਡਣ ਡਏ ਆ।
ਇਹ ਤੇ ਇੱਧਰ। ਇਹਦੀ ਨਾਈ ਧੋਈ ਹੁਣੇ ਕਰਤੀ ਆ ਇੱਧਰ ਆ ਬਾਲ ਝਾੜ।
ਇੱਧਰ ਆ ਆ ਜਾ ਆ ਜਾ ਇੱਧਰ ਆ। ਹੋ ਨਹਾ ਲਿਆ ਵਾ?
ਵਾਲ ਝਾੜ ਕੇ ਧੁੱਪੇ ਚੱਲ ਤੂੰ ਵੀ।
ਝਾੜ ਲੈ।
ਪਰ ਉੱਥੇ ਧੁੱਪੇ ਨਾ ਹੋਵੀਂ ਜਿੱਥੇ ਮੈਂ ਤੇਰੀ ਮਾਸੀ ਨੇ ਜਾਣਾ ਗੱਲਾਂ ਕਰਨ ਵਾਸਤੇ।
ਇਹਨੂੰ ਇਹਨੂੰ ਲੈ ਜਾਓ ਇਹਨੂੰ ਕਿਹੜਾ ਪਤਾ ਵਾ?
ਇਹ ਸਾਰੀਆਂ ਗੱਲਾਂ ਦੱਸਦਾ ਹੀ ਉਹ।
ਹੂੰ?
ਇਹ ਸਾਰੀਆਂ ਗੱਲਾਂ ਦੱਸਦਾ ਵਾ ਇਹ ਇਹ ਨਾਨੀ ਪਿੰਡ ਗਿਆ ਤੇ ਉੱਥੇ ਫਿਰ ਉੱਥੇ ਫਿਰ ਮੰਮੀ ਨੇ ਤੈਨੂੰ ਭਜਾਇਆ ਹੀ ਨਾਨੀ ਨੇ।
ਅੱਛਾ।
ਹੈਂ?
ਹੈਂ?
ਹੈਂ? ਤੈਨੂੰ ਭਜਾਇਆ ਹੀ ਨਾਨੀ ਨੇ ਉੱਥੇ?
ਨਾ ਲਾਓ ਵਾਲਾ ਵਾ ਚਲੋ।
ਨਾ ਨਾ ਚਲੋ ਚਲ ਆਓ ਉੱਥੇ ਧੁੱਪੇ ਚਲੋ ਧੁੱਪੇ ਬਹੁਤ ਧੁੱਪੇ।
ਭਜਾਇਆ ਹੀ ਨਾਨੀ ਨੇ?
ਧੁੱਪੇ ਬਹਿ ਜਾਓ ਧੁੱਪੇ ਆਓ ਧੁੱਪੇ ਬਹੁ
ਇਹ ਬੜੀਆਂ ਗੱਲਾਂ ਕਰਦਾ ਵਾ ਬਹੁਤ ਇਹ ਜ਼ਿਆਦਾ ਸਗੋਂ ਆ।
ਆ ਤੇ ਦੇਸ਼ ਵਿਦੇਸ਼ ਦੀਆਂ ਵਸਦੀਆਂ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰੋ ਲਾਈਕ ਕਰੋ ਤੇ ਕਮੈਂਟ ਕਰੋ।
ਚੱਲ ਸਤਿ ਸ੍ਰੀ ਅਕਾਲ ਆਂਦਾ।
ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਨੂੰ ਇੰਨਾ ਪਿਆਰ ਦਿੰਦੇ। ਬਾਕੀ ਹਾਂ ਇੱਕ ਮੈਂ ਇੱਕ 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 ਮੈਂ ਗੱਲ ਭੁੱਲ ਗਿਆ।
ਫੁੱਲ ਵਾਲ
ਇੱਕ ਗੱਲ ਮੈਂ ਭੁੱਲ ਗਿਆ ਦੱਸਣ ਵਾਲੀ। ਇੱਕ ਨਾ ਮੈਨੂੰ ਫੋਨ ਆਇਆ ਸੀ ਜਾਰਜੀਆ ਤੋਂ। ਇਹ ਨਵਾਂ ਹੀ ਦੇਸ਼ ਦਾ ਨਾਮ ਸੁਣਿਆ ਜਾਰਜੀਆ।
ਹੂੰ। ਅੱਛਾ।
ਜਾਰਜੀਆ ਤੋਂ ਕਦੀ ਫੋਨ ਨਹੀਂ ਆਇਆ, ਇੱਕੋ ਬੰਦੇ ਦਾ ਫੋਨ ਆਇਆ ਜਾਰਜੀਆ ਤੋਂ, ਮੈਂ ਅਸੀਂ ਜਾਰਜੀਆ ਤੋਂ ਬੋਲਦੇ ਹਾਂ।
ਅੱਛਾ।
ਮੈਂ ਉਹਨਾਂ ਦਾ ਧੰਨਵਾਦ ਕੀਤਾ।
ਹੂੰ।
ਤੇ ਮੇਰੇ ਕੋਲ ਨਾ ਇਹ ਗੱਲ ਵਿਸਰ ਗਈ ਵੀ ਮੈਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਜਾਰਜੀਆ ਵਸ ਹੈ ਕਿੱਥੇ ਵੀ ਇਹ ਦੇਸ਼ ਆ। ਮੈਨੂੰ ਪਤਾ ਹੀ ਨਹੀਂ ਇਸਦਾ।
ਜੇ ਕੋਈ ਭੈਣ ਭਰਾ ਸੁਣਦਾ ਫਿਰ ਚਲੋ ਸਾਡੇ ਨਾਲ ਕਨੈਕਟ ਕਰੋ।
ਬਾਕੀ ਹਾਂ, ਜੇ ਜਾਰਜੀਆ ਦੇ ਕੋਈ ਸੁਣਦਾ ਹੋਵੇ ਨਾ, ਤੇ ਸਾਡਾ ਜ਼ਰੂਰ ਸਾਡੇ ਨਾਲ ਕਨੈਕਟ ਕਰੋ। ਇਹ ਪੁੱਛਣਾ ਵਾ ਵੀ ਜਾਰਜੀਆ ਹੈ ਕਿਹੜੇ ਦੇਸ਼, ਕਿਹਦੇ ਲਾਗੇ ਲਾਗੇ ਕਿਹੜੇ ਦੇਸ਼ ਪੈਂਦੇ ਹਨਾ।
ਆਹੋ ਵੀ ਅਰਬ ਕਿ ਕਿ ਯੂਰਪ ਕੰਟਰੀ ਕਿਹੜੀ ਕੰਟਰੀ ਆ?
ਇਹ ਗੱਲ ਨਹੀਂ ਮੈਂ ਪੁੱਛੀ ਸਗੋਂ। ਹਾਂ, ਜੇ
ਤੇ ਨਾਲੇ ਦੀਪ ਜੀ ਨੇ ਸਾਨੂੰ ਸਾਡੇ ਪੁੱਤ ਨੇ ਕਦੀ ਫੋਨ ਹੀ ਨਹੀਂ ਕੀਤਾ ਹੁਣ ਅਸੀਂ ਦੀਪ ਦਾ ਫੋਨ ਉਡੀਕਣ ਡਏ ਆ।
ਆ ਦੀਪ ਅਮਰੀਕਾ ਵਾਲੀ ਨੇ ਕਦੀ ਫੋਨ ਨਹੀਂ ਕੀਤਾ ਸਾਨੂੰ ਅੱਜ ਤੱਕ।
ਆਹੋ।
ਮੁੜ ਕੇ ਕਿੰਨਾ ਚਿਰ ਹੋ ਗਿਆ, ਦੋ ਤਿੰਨ ਵਾਰ ਕੀਤੀ ਅੱਗੇ।
ਅਸੀਂ ਸਾਰੇ ਭੈਣ ਭਰਾਵਾਂ ਸਾਹਮਣੇ ਤੁਹਾਡਾ ਗੁੱਸਾ ਕਰਾਂਗੇ ਤੁਹਾਡੇ ਨਾਲ ਵੀ ਅਸੀਂ ਫੋਨ ਉਡੀਕਦੇ ਤੁਹਾਡਾ ਤੁਸੀਂ ਸਾਨੂੰ ਫੋਨ ਨਹੀਂ ਪੁੱਤ ਕੀਤਾ ਮੁੜ ਕੇ।
ਹਾਂ। ਹਾਂ, ਤੇ ਬਾਕੀ ਇਹ ਆ ਵੀ ਜਿਹੜੇ ਜਾਰਜੀਆ ਵੇਖਣ ਡਏ ਨਾ ਜਾਰਜੀਆ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ ਵੀ ਮੇਰਾ ਨੰਬਰ ਹੈਗਾ ਜੇ 99 156 73316 ਦੁਬਾਰਾ ਫਿਰ ਫੇਰ ਦੱਸ ਦੇਣਾ 99 156 73316 ਤੇ ਜਾਰਜੀਆ ਜਿੰਨੇ ਵੀ ਜਾਰਜੀਆ ਦੇਸ਼ ਦੇ ਵਿੱਚ ਵੇਖਦੇ ਨਾ ਉਹ ਉਹਨਾਂ ਨੂੰ ਹਾਂ, ਜਿਹੜਾ ਮਰਜ਼ੀ ਗੱਲ ਕਰ ਸਕਦਾ ਕਿ ਜਦੋਂ ਮਰਜ਼ੀ ਰਾਤ ਬਰਾਤੇ ਜਦੋਂ ਮਰਜ਼ੀ ਲਾਓ ਵਿਹਲਾ ਹੀ ਆ ਕੰਮ।
ਹਾਂ। ਮੇਰੇ ਨਾਲ ਕਨੈਕਟ ਕਰੋ। ਹੋਰ ਦੀਪ ਪੁੱਤ ਗੁੱਸਾ ਨਹੀਂ ਕਰਨਾ ਕਿ ਮੈਨੂੰ ਸਾਰਿਆਂ ਸਾਹਮਣੇ ਆਖਿਆ ਵਾ ਵੀ ਵੀ ਮੈਂ ਫੋਨ ਨਹੀਂ ਕੀਤਾ।
ਉਹ ਬਿਜ਼ੀ ਬੜੇ ਆ।
ਆਹ ਬੀਜੀ ਭਾਵੇਂ ਤੁਸੀਂ ਹੈਗੇ ਜਿੱਦਾਂ ਮਰਜ਼ੀ।
ਜਿਹੜੀ ਬਾਹਰ ਦੀ ਆਪਾਂ ਕਹਿ ਦਿੰਦੇ ਬਾਹਰ ਦੀ ਲਾਈਫ ਬਹੁਤ ਬਿਜ਼ੀ ਆ, ਆਪਾਂ ਹੀ ਆ।
ਜੇ ਸਾਡਾ ਵਲੋਗ ਵੇਖਦੇ ਆ ਤੇ ਸਾਨੂੰ ਜ਼ਰੂਰ ਫੋਨ ਕਰਿਓ ਚੰਗਾ ਅਸੀਂ ਤੁਹਾਡੇ ਫੋਨ ਦੀ ਵੇਟ ਕਰਨ ਡਏ ਆ।
ਆਪਾਂ ਹੀ ਇੱਥੇ ਆ ਕੰਮ ਕਰਨ ਡੇ ਗੱਲਾਂ ਗੱਲਾਂ ਕਰਨ ਡੇ ਬਾਹਰ ਨਹੀਂ ਇੰਨਾ ਟਾਈਮ ਹੈਗਾ ਗੱਲ ਕਰਨ ਦਾ।
ਆਹੋ ਉਹ ਤੇ ਗੱਲ ਹੈ ਹੀ ਆ।
ਹਾਂ।
ਲਿਆ ਹੁਣ ਸ਼ਲਗਮ ਧੋ ਲਾਂ ਮੈਂ।
ਸ਼ਲਗਮ ਧੋਲਾ ਚਲੋ।
ਤੇ ਨਾਲੇ ਸਾਗ ਚੁੱਕੋ ਤੇ ਪੱਤੇ ਚੁੱਕੋ। ਚਲੋ ਠੀਕ ਆ ਜੀ।
ਬੁਲਾਈਏ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮਿਲਦੇ ਆ ਜੀ ਅਗਲੇ ਵਲੋਗ ਦੇ ਨਾਲ।
ਮਿਲ ਕੇ ਮਿਲਦੇ ਆ ਜੀ ਅਗਲੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਨਾਲੇ ਸਾਡਾ ਵਲੋਗ ਵੇਖਿਆ ਕਰੋ ਜ਼ਰੂਰ ਸਾਰੇ ਭੈਣ ਭਰਾ।
ਇਹ ਆ ਵੀ ਇਹ ਨਾ ਇਹ ਆ ਵੀ ਵਿੱਚ ਥੋੜਾ ਜਿਹਾ ਕੱਟ ਕੇ ਨਾ ਵੇਖਿਆ ਕਰੋ, ਪੂਰਾ ਬਲੌਗ ਵੇਖਿਆ ਕਰੋ।
ਆਹੋ ਐ ਤਾਂ ਰੌਲਾ ਰੱਪਾ ਹੀ ਹੁੰਦਾ ਵਾ ਪਰ ਇਹ ਵੀ ਚਲੋ ਅਸੀਂ ਕਹਿੰਦੇ ਸਾਰਾ ਵੇਖਿਆ ਕਰੋ ਹਨਾ।
ਹਾਂ, ਤੁਸੀਂ ਸਾਡੇ ਨਾਲ ਜੁੜੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।